ਲਓ ਜੀ, ਮੈਸੀ ਵਾਲਿਆਂ ਨੇ ਆਪਣੇ ਨਾ ਵੀਰੇ ਇੱਥੇ ਐਗਜੀਬਿਸ਼ਨ ਲੱਗੀ ਹੋਈ ਆ ਆਪਣੇ ਮਹਿਲ ਮੁਬਾਰਕ ਦੇ ਵਿੱਚ, ਰਿਜ਼ੋਰਟ ਆ ਮੁੱਲਾਪੁਰ ਦੇ ਵਿੱਚ, ਤੇ ਆਪਣੇ ਨਾਲ ਵੀਰ ਹੋਣੀ ਸਾਰੀ ਗੱਲਬਾਤ ਕਰਨਗੇ ਟਰੈਕਟਰ ਕਿੰਨੀ HP ਦੇ, ਟਰੈਕਟਰ ਕਿਹੜਾ ਕਿਹੜਾ ਤੇ ਕੀ ਇਹਨਾਂ ਦੇ ਪ੍ਰਾਈਸ ਆ ਅੱਜ ਕੱਲ੍ਹ ਚੱਲਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਮਾਨ ਖੰਨੇ ਤੋਂ, ਮਾਨ ਟਰੈਕਟਰ ਖੰਨਾ, GT road, Ludhiana road, Bhattian.
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਤੇ ਇਹ ਸਾਡਾ ਐਂਟੀਕ ਪੀਸ ਹੈ, ਜਿਹੜਾ ਕਿ ਬਹੁਤ ਹੀ ਪਿਆਰਾ ਪੀਸ ਹੈ, 241 ਗੋਲ ਸ਼ੋਚ।
ਹਾਂਜੀ, ਗੋਲ ਸ਼ੋ ਵਾਲਾ, ਜਿਵੇਂ ਪਹਿਲਾਂ 1035 ਆਉਂਦਾ ਸੀ ਨਾ, ਜਿਵੇਂ 35 ਆਉਂਦਾ ਸੀ।
ਇਹ ਉਹ ਬੰਦੇ ਲੈਂਦੇ ਨੇ ਜਿਵੇਂ 10 35, ਬਿਲਕੁਲ ਬਿਲਕੁਲ ਉਹੀ ਜਿਹੜਾ ਜੋ ਸਾਡੇ ਬਜ਼ੁਰਗਾਂ ਨੇ ਚਲਾਇਆ, ਜੋ 65 'ਚ ਚਲਾਇਆ, ਉਹ ਅੱਜ ਵੀ ਜਿਹੜੇ ਅੱਜ ਵੀ ਚਲਾਉਣਾ ਚਾਹੁੰਦੇ ਨੇ ਉਹਨਾਂ ਦੇ ਪੋਤੇ, ਉਹ ਚੀਜ਼ ਹੈ ਇਹ, ਉੱਦਾਂ ਦੀ ਚੀਜ਼ ਹੈ ਸਾਡੀ ਇਹ ਮੰਨ ਲਓ ਵੀ।
ਹਾਂਜੀ, ਬਜ਼ੁਰਗਾਂ ਵਾਲੇ ਚਲਾਇਆ, ਹਾਂ, ਦਾਦੇ ਪੜਦਾਦਿਆਂ ਚਲਾਇਆ ਹੋਇਆ। ਹਾਂਜੀ ਹਾਂਜੀ, ਠੀਕ ਹੈ। ਇਹ ਵੀਰੇ ਕਿੰਨੀ HP ਚ ਵਗੈਰਾ ਚ ਆਉਂਦਾ ਜੀ ਇਹ?
ਹਾਂ, ਇਹ 42 HP ਦਾ ਟਰੈਕਟਰ ਹੈ ਤੇ 241 ਹੈ ਇਹ।
ਹਾਂਜੀ, ਠੀਕ ਹੈ।
ਹਾਂ, ਪਰ ਇਹ ਸ਼ੌਕ ਵੀ ਪੂਰਾ ਕਰਦਾ ਤੇ ਕੰਮ ਵੀ ਪੂਰੇ ਕਰਦਾ।
ਤੇ ਹਾਂਜੀ, ਜਿਵੇਂ 241 ਜਿਵੇਂ ਸਿੱਧੀ ਸ਼ੋਅ ਵਾਲਾ ਆਉਂਦਾ, ਜਿਵੇਂ ਐਵੇਂ ਇਹ ਦੂਜੇ ਲੋਟ ਆਉਂਦਾ, ਆਪਣੇ ਦਾਦੇ ਪੜਦਾਦੇ ਵਾਲਾ ਕਹਿ ਦਈਏ ਆਪਾਂ ਜਿਵੇਂ, ਹਾਂ, ਉਹ ਚੀਜ਼ ਆਉਂਦੀ ਹੈ।
ਹਾਂ, ਸਿੱਧੀ ਸ਼ੋਲ ਆਉਂਦਾ, ਇਹ ਅੰਟੀਕ ਪੀਸ ਜਾਣੀ ਬਣਾਇਆ ਸਪੈਸ਼ਲ, ਯਾਨੀ ਕਿ ਇਹ ਬੁਕਿੰਗ ਤੇ ਆਉਂਦਾ। ਹਾਂ, ਦਾਦੇ ਪੜਦਾਦੇ ਵਾਲਾ।
ਤੇ ਇਹਦੇ ਗੇਅਰ ਵਗੈਰਾ ਚੇਂਜ ਕਰਤੇ ਇਹਨਾਂ ਨੇ, ਹਨਾ?
ਨਹੀਂ, ਗੇਅਰ ਵੇਅਰ ਬਾਕੀ ਸਿਸਟਮ ਚੇਂਜ ਹੈ, ਲੇਕਿਨ ਉਹੀ ਹੈਗਾ ਤਾਂ ਹਾਈ ਲੋ ਹੈ।
ਹਾਂ, ਉਹ ਤੇ ਹੈ ਹੀ ਆ। ਉਹ ਗੇਅਰ ਮੇਰੇ ਹਿਸਾਬ ਨਾਲ ਡਬਲ ਕੱਚ ਦੇ ਚਾਰ ਗੇਅਰ ਕਰਤੇ ਇਹਦੇ, ਗੇਅਰ ਚਾਰ ਕਰਤੇ ਇਹਦੇ ਨਾ।
ਹਾਂ, ਪਰ ਡਬਲ ਕਲੱਚ ਹੈ। ਹਾਂ, ਚਾਰ ਗੇਅਰ ਨੇ ਜੀ, ਚਾਰ ਗੇਅਰ ਕਰਤੇ ਆ।
ਤੇ ਪਾਵਰ ਇਹਦੀ ਹੈਗੀ ਆ ਦੂਜੇ ਜ਼ਿੰਦਗੀ ਹੈ ਨਾ, ਜਿੰਨੀ 241 ਸਿੱਧੀ ਦੂਜੇ ਦੀ ਆਉਂਦੀ ਆ ਨਾ।
ਹਾਂਜੀ, 42, ਹਾਂ 42 ਜਾਨੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਪਣੇ ਕੋਲ ਹੈਗੇ ਨੇ ਆਪਣੇ ਐਪਲੀਮੈਂਟਸ
ਆਹ 254 ਜਿਹੜਾ ਬਹੁਤ ਹੀ ਪਿਆਰਾ ਪੀਸ ਹੈ, ਜਿਹੜਾ ਕਿ ਆਲੂਆਂ ਲਈ ਤੁਸੀਂ ਵੱਡੀ ਮਸ਼ੀਨ ਪਾਉਣੀ ਹੈ ਸਪੈਸ਼ਲ, potato ਸਪੈਸ਼ਲ।
ਸਪੈਸ਼ਲ ਆ? ਹਾਂਜੀ ਹਾਂਜੀ
ਤੁਸੀਂ ਮੰਨ ਲਓ ਵੀ ਵੱਡੀ ਮਸ਼ੀਨ ਜਿੱਦਾਂ ਗ੍ਰੈਮੇ ਆਉਂਦੀ ਆ ਜਾਂ ਹੋਰ ਕੋਈ ਕੰਪਨੀਆਂ ਦੀ ਹੁੰਦੀਆਂ ਨੇ, ਵੱਡੀਆਂ ਮਸ਼ੀਨਾਂ ਆਉਂਦੀਆਂ ਨੇ ਜੋ 30 ਇੰਚ, 26 ਇੰਚ, 28 ਇੰਚ ਬੀਜ ਦੀਆਂ ਨੇ, ਭਾਰੀ ਨੇ, ਮੰਨ ਲਓ ਵੀ 8 ਕੁਆਂਟਲ ਉਹਦਾ ਵਜਨ ਹੈ, 8 ਕੁਆਂਟਲ ਵਿੱਚ ਬੀਜ ਔਰ ਰੇਹ ਪੈ ਗਿਆ, ਉਹਦੇ ਲਈ ਇਹ 254 ਸਾਡਾ ਮੰਨ ਲਓ ਵੀ ਇਹ 4 ਵੀਲ ਡਰਾਈਵ ਹੈ।
ਹਾਂਜੀ, ਗ੍ਰਾਮੇ ਆਉਂਦੇ। ਹਾਂਜੀ ਹਾਂਜੀ ਹਾਂਜੀ
ਤੇ ਇਹਦੇ 'ਚ ਇੱਕ ਖੂਬੀ ਇਹ ਵੀ ਹੋਰ ਟਰੈਕਟਰਾਂ 'ਚ ਕਿਸੇ 'ਚ ਨਹੀਂ ਹੈਗੀ, ਇਹਦੇ ਕੱਲੇ ਟਾਇਰ ਅਗਲੇ ਵੀ ਚੱਲਦੇ ਨੇ।
ਹਾਂਜੀ
ਆਹ ਤੁਹਾਨੂੰ ਮਿੱਟੀ ਪੱਟੀ ਹੈ ਨਾ, ਉਹ ਚਲਾ ਕੇ ਦਿਖਾ ਦੀ ਕਿਸੇ ਨੂੰ।
ਹਾਂਜੀ, ਉਹ ਚੱਲ ਪੈਂਦਾ, ਉਹ ਹੋ ਜਾਂਦਾ।
ਹਾਂ, ਕੱਲੇ ਅਗਲੇ ਵੀ ਚੱਲਦੇ ਨੇ, ਹੋਰ ਕਿਸੇ ਕੰਪਨੀ 'ਚ ਨਹੀਂ ਹੈਗਾ ਇਹੋ ਜਿਹਾ ਸਿਸਟਮ ਜਿਹੜਾ ਇਹਦੇ 'ਚ ਲੱਗਿਆ ਹੋਇਆ।
ਮਗਰਲਾ ਹਿੱਸਾ, ਹਾਂਜੀ, ਮਗਲਾ ਹਿੱਸਾ ਰੁਕ ਜਾਂਦਾ, ਕੱਲਾ ਮੂਹਰਲਾ ਹੀ ਡਰਾਈਵ ਕਰੂਗਾ।
ਇਹਦੀ ਹਾਂ ਹਾਂ, ਮੂਹਰਲਾ ਵੀ ਡਰਾਈਵ ਕਰੂਗਾ। ਔਰ ਕਰਾਰੋ ਦਾ ਹਿੱਸਾ ਲੱਗਿਆ ਇਹਦੇ ਅਗਲਾ, ਤੇ ਇਹਦੀ ਜਿਹੜੀ ਸ਼ਾਫਟ ਹੈ ਉਹ ਬਿਲਕੁਲ ਅੰਦਰ ਹੈ, ਨਹੀਂ ਦਿਖਦੀ, ਤੁਸੀਂ ਬੈਠੇ ਤੇ ਲੰਬਾ ਪਿਆ ਕੇ ਦਿਖੂਗੀ, ਅਦਰਵਾਈਜ਼ ਕਦੇ ਇਹਦੇ 'ਚ ਕੋਈ ਧਾਗਾ ਲਿਬੜ, ਕਦੇ ਹੋਰ ਇਦਾਂ ਦਾ ਕੁਝ ਨਹੀਂ ਹੋਊਗਾ ਕਦੇ, ਜਾਂ ਕੋਈ ਲੀਰਾਂ ਲਿਮਕ ਉਹਦੀਆਂ ਆਪਾਂ ਗਾਣ ਕਰਦੇ ਆ, ਕੱਦੂ ਕਰਦੇ ਆ, ਬਹੁਤ ਸਮਾਨ ਲਿਪਟਿਆ ਬੰਦਾ ਬਕਟ ਉਹਨਾਂ ਨੂੰ।
ਹਾਂਜੀ, ਆਹ ਸਾਰਾ ਦਿਖਾ ਦਿਓ, ਉਹ ਬਲਾਕ ਦੇ ਵਿੱਚ ਅੰਦਰ ਦਿੱਤੇ ਹੋਏ ਆ। ਹਾਂਜੀ ਹਾਂਜੀ,
ਉਦਾਂ ਹੀ ਇਹਦੇ 'ਚ ਹਿੱਸਾ ਬਿਲਕੁਲ ਸੀਲਡ ਹੈ ਇਹਦਾ, ਕਰਾਰੋ ਦਾ ਹਿੱਸਾ ਬਿਲਕੁਲ ਸੀਲਡ ਹੈ।
ਠੀਕ ਹੈ,
ਤਿੰਨ ਪੰਪ ਲੱਗੇ ਨੇ ਵੀਰੇ, ਸਟੀਅਰਿੰਗ ਲਈ, ਡਿਸਟ੍ਰੀਬਿਊਟਰ ਲਈ ਔਰ ਲਿਫਟ ਲਈ, ਉਹ ਅਲੱਗ ਪੰਪ ਹੈ।
ਠੀਕ ਹੈ, ਓਕੇ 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 ਓਕੇ,
ਡਿਸਟ੍ਰੀਬਿਊਟਰ ਪਿੱਛੇ ਲੱਗਿਆ, ਠੀਕ ਨਹੀਂ? ਇਹ ਹਾਈ ਲੋ ਮੀਡੀਅਮ ਹੈ, ਸ਼ਟਲ ਗੇਅਰ ਹੈ, ਸ਼ਟਲ ਗੇਅਰ ਲੱਗਿਆ ਹੈ, ਠੀਕ ਨਹੀਂ?
ਸ਼ਟਲ ਦੇ ਵਿੱਚ ਆ ਗਿਆ।
ਤੇ ਹਾਂ, ਗੇਅਰ ਚਾਰ ਨੇ ਜੀ, ਹਾਈ ਲੋ ਮੀਡੀਅਮ ਦੇ ਨਾਲ ਸ਼ਟਲ ਗੇਅਰ ਵੀ।
ਤੇ ਉਧਰ ਗਏ ਤਾਂ ਚਾਰ ਹੀ ਹੈ ਨਾ ਇਹਦੇ ਮਤਲਬ ਪੀਡੀਓ ਵੀ ਡਬਲ ਐਚ ਹੈ ਨਾ, ਡਬਲ ਕ੍ਰੋਸਿੰਗ ਪੈਂਦੀ ਐ ਚ,
ਡਿਸਟ੍ਰੀਬਿਊਟਰ ਇਹਦਾ ਡਿਸਟ੍ਰੀਬਿਊਟਰ ਲੱਗੇ ਲਾਇਆ ਹੋਇਆ ਵੀਰੇ, ਆਹ ਦੇਖੋ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਲੱਗੇ ਲੱਗਿਆ।
ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ
ਹਾਂਜੀ ਹਾਂ, ਕੋਈ ਵੀ ਕੰਮ ਕਰਨਾ ਉਹਦੇ ਲਈ ਮਾਸਟਰ ਹੈ ਟਰੈਕਟਰ, ਪੈਰਾਂ ਦਾ ਬਹੁਤ ਚਲਾਕ ਟਰੈਕਟਰ ਹੈ। ਜਿਹੜਾ ਵੀ ਕੋਈ ਕਿਸੇ ਵੀ ਕੰਪਨੀ ਦਾ ਮੰਨ ਲਓ 50 ਪਾਵਰ ਵਾਲਾ ਟਰੈਕਟਰ ਹੈ, ਮੈਂ ਨਾਂ ਨਹੀਂ ਲੈਣਾ, ਉਹ ਇੱਕ ਗੇਅਰ ਚੱਲੂਗਾ, ਤਿੰਨ ਤਿੰਨ ਗੇਅਰਾਂ ਚੱਲੂਗਾ ਉਸੇ ਵਾਹੀ ਨੂੰ, ਉਸੇ ਮਤਲਬ 13 ਹਾਲ ਅਸੀਂ ਰਿਕਮੈਂਡ ਕਰਦੇ ਹਾਂ।
ਉਸ
ਸਾਡੇ ਜਿਹੜੇ ਜ਼ਿਮੀਂਦਾਰ ਨੇ 15 15 ਹੀ ਪਾਉਂਦੇ ਨੇ ਇਹਦੇ ਪਿੱਛੇ, ਪਰ ਇਹ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦਾ ਹੈਗਾ, ਬਾਬੇ ਦੀ ਇੰਨੀ ਕਿਰਪਾ ਇਹਦੇ ਤੇ।
ਓਕੇ। ਹਾਂਜੀ ਹਾਂਜੀ।
ਇੱਦਾਂ ਦਾ ਟਰੈਕਟਰ ਹੈ, ਬਹੁਤ ਪਿਆਰਾ ਟਰੈਕਟਰ ਹੈ।
ਤੇ ਮੈਂ ਨਾ ਉਹਨਾਂ ਨੇ ਆਪਣੇ ਜਗਰਾਵਾਂ ਚ ਲੋਕਲ ਕਰਕੇ ਨਾ, ਮੈਂ ਉਹਨਾਂ ਦੀ ਵੀਡੀਓ ਕਈ ਵਾਰ ਪਾਈ ਆ ਡੈਮੋ ਦੇ ਵਿੱਚ, ਤੇ ਟਰੈਕਟਰ ਉਹ ਚੰਗਾ ਜ਼ੋਰ ਮਾਰਦਾ ਇਹ 254 ਚੰਗਾ ਜ਼ੋਰ ਮਾਰਦਾ।
ਹਾਂਜੀ ਹਾਂ, ਸਾਡੇ ਡੀਲਰ ਨੇ ਜੀ ਉਹ। ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰੇ, ਮਤਲਬ ਜਿੰਨੀ ਦੇਖਣ ਨੂੰ ਦਿਖਦਾ ਟਰੈਕਟਰ, ਉਹ ਤੋਂ ਕਿਤੇ ਵੱਧ ਜ਼ੋਰ ਇਹ ਟਰੈਕਟਰ ਮਾਰਦਾ।
ਤੇ ਇੱਕ ਇਹਦੇ 'ਚ ਇਹ ਆ ਵੀ ਆ ਡਬਲ ਪੀਟੀਓ ਪੈ ਜਾਂਦੀ ਆ, ਡਬਲ ਕ੍ਰਾਸ ਪੈ ਜਾਂਦਾ ਜਾਣੀ ਕਿ ਆਪਾਂ।
ਡਬਲ ਪੀਟੀ, ਡਬਲ ਕ੍ਰਾਸ ਪੈ ਜਾਂਦਾ, ਕੁਆਟਰਾ ਪੀਟੀ ਹੈ, ਗਰਾਊਂਡ ਪੀਟੀਓ ਵੀ ਹੈਗੀ ਇਹ 'ਚ।
ਹਾਂਜੀ, ਗਰਾਊਂਡ ਪੀਟੀਓ ਵੀ ਹੈਗੀ ਆ।
ਤੁਸੀਂ ਮੰਨ ਲਓ ਟਰਾਲਾ ਪਾਉਣਾ ਹੈ ਆਪਣਾ ਐਕਸਲ ਵਾਲਾ, ਤੇ ਉਹ ਵੀ ਇਹ 'ਚ ਕੰਮ ਕਰਦਾ, ਜਿੰਨੇ ਟਾਇਰ ਘੁੰਮਣਗੇ ਉਨੀ ਉਹ ਪੀਟੀਓ ਘੁੰਮੂਗੀ।
ਹਾਂਜੀ, ਉਹਨੇ ਪੀਟੀ ਚੱਲੂਗੀ।
ਹਾਂਜੀ, ਇੱਦਾਂ ਦੀ।
ਓਕੇ ਓਕੇ। ਤੇ ਕਿੰਨੀ ਐਚਪੀ ਜਾਂਦਾ ਸਰ ਵੈਸੇ ਉੱਦਾਂ ਇਹ ਸਹੀ ਤਾਂ ਹੈ?
ਇਹ ਵੈਸੇ 54 HP ਦਾ ਟਰੈਕਟਰ ਹੈ, ਕਾਗਜ਼ਾਂ 'ਚ RC 50 ਦੀ ਬਣਦੀ CRDA।
ਆਰਸੀ 50 ਦੀ ਬਣਦੀ ਆ, 49.5 ਚ ਬਣਦੀ ਆ ਤਕਰੀਬਨ ਤਕਰੀਬਨ, ਅੰਦਾਜ਼ਾ ਜਿਹਾ ਲਾ ਲਈਏ ਉਹਨੇ।
ਹਾਂ ਹਾਂ, ਬਸ ਉਹ ਉਹਨਾਂ 'ਚ। ਹਾਂਜੀ, ਉਹ 50 ਪਾਵਰ ਦੀ ਬਣੀ ਹੈ ਜੀ।
ਤੇ ਆਹ ਆਪਣਾ ਹੈਗਾ ਆਪਣਾ ਬੌਸ ਆ ਨਾ, ਇਹ ਜਿਹੜਾ ਬੌਸ ਜਿਹਨੂੰ ਆਪਾਂ ਬੌਸ ਕਹਿ ਦਿੰਦੇ ਹਾਂ ਜਿਹਨੂੰ,
ਇਹ ਹੈਗਾ ਜੀ ਬੌਸ। ਬੌਸ ਇਹਦਾ ਤੁਹਾਨੂੰ ਬੌਸ ਤਾਂ ਕਹਿੰਦੇ ਆ, ਪਹਿਲਾਂ ਤਾਂ ਇਹਦਾ ਬੰਪਰ ਦੇਖ ਲਿਓ, 1 ਕੁਇੰਟਲ 70 ਕਿਲੋ ਦਾ ਬੰਪਰ ਲੱਗਿਆ ਪਹਿਲਾਂ ਹੀ ਇਹਦਾ, ਕੰਪਨੀ ਫਿਟਡ, ਕੰਪਨੀ ਫਿਟਡ ਬੰਪਰ ਹੈ ਜੀ।
ਇਹ ਕੰਪਨੀ ਫਿਟਡ ਆ, ਇਹ
ਦੇਖੋ ਤੁਸੀਂ ਇਹ ਜੋ ਵੀ ਲੱਗਿਆ, ਐ ਨਹੀਂ ਗੱਲ ਠੋਸ ਲੱਗਿਆ, ਸੋਹਣਾ ਵੀ ਬਹੁਤ ਆ।
ਸੋਹਣਾ ਵੀ ਬਹੁਤ ਲੱਗਦਾ ਲੱਗੇ,
ਤੇ ਇਹਦੀ ਜਿਹੜੀ ਸ਼ਕਲ ਹੈ ਉਹ ਸ਼ੇਰ ਵਰਗੀ ਹੈ, ਸ਼ੇਰ ਦੇ ਮੂੰਹ ਵਾਂਗੂ ਹੈ, ਉਦਾਂ ਦੀ ਬਣੀ ਹੋਈ ਹੈ।
ਸ਼ੇਰ ਵਰਗੀ ਹੈ।
ਤੇ ਆਹ ਲਿਖਿਆ 80 55, ਇਹਨੂੰ ਬੌਸ ਤਾਂ ਕਹਿੰਦੇ ਆ।
ਜਦੋਂ ਇਹ ਆਇਆ ਸੀ ਨਾ ਬਹੁਤ ਚੱਲਿਆ ਸੀ ਉਦੋਂ ਹਨਾ ਇਹ, ਜਾਣੀ ਕਿ ਜਦੋਂ ਆਇਆ ਸੀ ਉਦੋਂ ਵੀਡੀਓ ਬਹੁਤ ਚੱਲੀ ਇਸ ਟਰੈਕਟਰ ਦੇ, ਤੇ ਟਰੈਕਟਰ ਸੇਲ ਵੀ ਬਹੁਤ ਜ਼ਿਆਦਾ ਹੋਈ ਹੈ ਟਰੈਕਟਰ ਦੀ।
ਹਾਂਜੀ ਹਾਂ, ਬਹੁਤ ਚੱਲੀ ਆ ਜੀ, ਟਰੈਕਟਰ ਵੀ ਬਹੁਤ ਵਿਕਿਆ, ਸੇਲ ਵੀ ਬਹੁਤ ਹੋਇਆ। ਇਹ ਇੱਕ ਵੀਰੇ ਜਿਵੇਂ ਕਹਿੰਦੇ ਜਮਦੂਤ ਦਾ ਝੋਟਾ, ਉਹ ਟਰੈਕਟਰ ਹੈ।
ਹਾਂ,
ਇਹ 'ਚ ਇੰਜਣ ਇੱਕ ਅਲੱਗ ਤੋਂ ਲੱਗਿਆ। ਇਹਦੇ ਇੰਜਣ ਜਿਹੜਾ ਲੱਗਿਆ ਉਹ ਬਲਟਰਾ ਇੰਜਣ ਹੈ, ਯੂਰੋ ਪਾਵਰ ਫਰਾਂਸ ਦਾ ਇੰਜਣ ਲੱਗਿਆ ਇਹਦੇ 'ਚ, ਇੰਪੋਰਟਡ ਇੰਜਣ ਇਹਦੇ 'ਚ।
ਓਕੇ ਓਕੇ ਓਕੇ
ਸਾਡੇ ਹੋਰ ਕਿਸੇ ਟਰੈਕਟਰ ਜਿਹੜੀ ਬਾਕੀ ਟਰੈਕਟਰ ਸਿੰਪਸਨ ਦੇ ਇੰਜਣ ਆਉਂਦੇ ਨੇ, ਕੱਲਾ ਚ ਇਹ ਟਰੈਕਟਰ ਜੀ ਇੰਪੋਰਟਡ ਇੰਜਣ ਹੈ।
ਓਕੇ। ਜਾਣੀ ਕਿ ਇਹਦੇ ਕਲਰ ਸੈਂਪਲ ਲੱਗਿਆ ਹੋਇਆ ਇਹ ਵਿੱਚ, ਜਾਣੀ ਕਿ ਆਮ ਜਾਂ ਅਲੱਗ ਅਲੱਗ ਟਰੈਕਟਰ ਲੱਗਿਆ ਹੋਇਆ, ਦੂਜਿਆਂ 'ਚ ਆਪਦੇ ਆਪ ਟਰੈਕਟਰ ਆਪਦੇ ਮੈਸੀ ਲੱਗੇ ਹੋਏ ਜਿਹੜੇ ਵੀ ਆਪਦੇ ਲੱਗੇ ਸੈਮਸੰਗ ਦੇ ਲੱਗੇ,
ਹਾਂਜੀ ਹਾਂਜੀ, ਆਹੋ ਮੈਸੀ ਸਿੰਪਸਨ ਕੰਪਨੀ ਸਾਡੀ ਆਪਣੀ ਮੈਸੀ ਦੀ, ਉਹਦਾ ਇੰਜਣ ਲੱਗਿਆ ਇਹਦੇ ਵਿੱਚ। ਕੱਲੇ ਆ ਵੀ ਜਿਹੜਾ ਯੂਰੋ ਪਾਵਰ ਇੰਜਣ ਲੱਗਿਆ।
ਯੂਰੋ ਪਾਵਰ ਦਾ ਟਰੈਕਟਰ ਲੱਗਿਆ ਹੋਇਆ।
ਹਾਂਜੀ ਹਾਂ, ਇਹਦਾ ਇਹ ਆ ਵੀ ਇਹ ਟਰੈਕਟਰ ਨੇ 21 ਟਰਾਲੀਆਂ 'ਚ 51,000 ਇੱਟ ਖਿੱਚੀ ਹੈ, 21 ਟਰਾਲੀਆਂ 'ਚ ਕਠੂਏ ਲੱਗਿਆ ਜੀ ਇਹਦਾ, ਮਤਲਬ ਵੀ ਟਰਾਇਲ ਔਰ ਰੀਲਾਂ ਬਹੁਤ ਚੱਲਦੀਆਂ ਨੇ।
ਓਕੇ ਓਕੇ। ਆਹੋ, ਉਹਦੀ ਰੀਲਾਂ ਬਹੁਤ ਚੱਲੀਆਂ ਸੀ ਉਦੋਂ, ਪਹਿਲਾਂ ਪਹਿਲਾਂ ਬਹੁਤ ਚੱਲੀਆਂ ਸੀ ਪਹਿਲਾਂ ਪਹਿਲਾਂ,
ਇਹ ਟਰੈਕਟਰ ਚੱਕਰ ਨਹੀਂ ਤੋੜਦਾ, ਉੱਚੇ ਨੀਵੇਂ ਥਾਵਾਂ ਤੇ ਚੱਕਰ ਨਹੀਂ ਤੋੜੂਗਾ, ਇਦਾਂ ਦਾ ਟਰੈਕਟਰ ਹੈ। ਇੱਦਾਂ ਤੁਸੀਂ ਦਾ ਪਲੇਟਫਾਰਮ ਦੇਖਿਆ ਵਾ, ਖੁੱਲ੍ਹਾ ਹੈ ਬਿਲਕੁਲ ਬਰਾਬਰ ਦਾ ਪਲੇਟਫਾਰਮ ਹੈ, ਖੁੱਲ੍ਹਾ।
ਬਹੁਤ ਵੱਡਾ। ਇਹ ਵੀ ਲੋ ਹਾਈ ਦੇ ਵਿੱਚ ਹੀ ਆ ਜਾਂ ਇਕੱਲਾ ਲੋ ਹਾਈ ਮਿਲਿਆ?
ਇਹ ਲੋ ਹਾਈ ਹੈ ਜੀ।
ਓਕੇ, ਇਹ ਇਕੱਲਾ ਲੋ ਤੇ ਹਾਈ ਦੇ ਵਿੱਚ।
ਹਾਂਜੀ, ਇਹ ਤਾਂ ਕਮਰਸ਼ੀਅਲ ਟਰੈਕਟਰ ਵਾਂਗੂ ਵੀ ਹੈ, ਬਾਹੀ ਜਿੰਨੀ ਮਰਜ਼ੀ ਕਰ ਲਓ, ਇਹ ਇਦਾਂ ਦਾ ਟਰੈਕਟਰ ਹੈ ਬਈ ਇਹਨੂੰ ਤੁਸੀਂ ਟਰਾਲੀ ਜਿੱਡੀ ਮਰਜ਼ੀ ਪਾ ਲਓ ਇਹਦੇ ਪਿੱਛੇ, ਇਹ ਪਰਵਾਹ ਨਹੀਂ ਮੰਨੂਗਾ।
ਓਕੇ, ਹਾਂ, ਵਹਾਈ ਵਾਲੀ ਜਿੰਨੀ ਮਰਜ਼ੀ ਕਰ ਲਓ। ਓਕੇ, ਇਹ ਵੀ
ਇਹਦੇ ਹੁੱਕ ਵੀ ਘੱਟੋ ਘੱਟ 40-45 ਕਿਲੋ ਦੀ ਆਉਂਦੀ ਹੈ, ਹੁਣ ਸ਼ਾਇਦ ਨਹੀਂ ਲੱਗੀ ਹੋਈ, ਪਰ ਹੈਵੀ ਬਹੁਤ ਹੁੱਕ ਆਉਂਦੀ, ਕੰਪਨੀ ਫਿਟਡ ਹੁੱਕ ਆਉਂਦੀ ਹੈ ਇਹਦੀ।
ਓਕੇ
ਜਿਵੇਂ ਤੁਸੀਂ ਇਹਨੂੰ ਚੈੱਕ ਕਰੇਂਗੇ, ਆਹ ਦੇਖੋ ਇਹਦੀਆਂ ਜਿਹੜੀਆਂ ਲਿੰਕਾਂ ਨੇ, ਇੰਨੀਆਂ ਹੈਵੀ ਲਿੰਕਾਂ 70 ਪਾਵਰ ਦੇ ਟਰੈਕਟਰ ਤੇ ਨਹੀਂ ਤੁਹਾਨੂੰ ਮਿਲਣੀਆਂ ਜਿਹਦੀਆਂ ਲੱਗੀਆਂ ਨੇ।
ਓਕੇ ਓਕੇ। ਲਿੰਕਾਂ ਵੀ ਪੂਰੀਆਂ ਹੈਵੀ ਆ।
ਇਹ 67 ਪਾਵਰ ਦਾ ਟਰੈਕਟਰ ਮਤਲਬ ਡਿਜ਼ਾਈਨ ਹੋਇਆ ਹੋਇਆ, ਇਹਦਾ ਗੇਅਰ ਔਰ ਕਰੈਂਕ ਇਹਦੀ 67 ਪਾਵਰ ਤੱਕ ਤੁਸੀਂ ਇਹਨੂੰ ਚਲਾ ਸਕਦੇ ਹੋ ਇੰਪਲੀਮੈਂਟ ਤੇ, ਕਿਸੇ ਤੇ ਵੀ ਜਿਹੜਾ 67 ਪਾਵਰ ਦੇ ਬਰਾਬਰ ਦਾ ਇੰਪਲੀਮੈਂਟ।
ਓਕੇ ਓਕੇ ਓਕੇ।
ਹਾਂਜੀ ਹਾਂ, ਉਦਾਂ ਦਾ ਟਰੈਕਟਰ ਹੈ ਜੀ।
ਤੇ ਇਹਦੀ ਕਾਪੀ ਤੇ ਉੱਦਾਂ ਕਿੰਨੀ ਪਾਵਰ ਆਉਂਦੀ ਹੈ ਇਹਦੀ?
ਇਹ ਕਾਪੀ ਤੇ 50 ਪਾਵਰ ਹੀ ਆਉਣੀ ਹੈ ਜੀ।
ਕਾਪੀ ਤੇ 50 ਆਉਂਦੀ ਆ। ਉੱਦਾਂ ਜ਼ੋਰ ਇਹ ਜਾਣੀ ਕਿ 60 65 ਜਿੰਨਾ, 67 ਜਿੰਨਾ ਹੀ ਵਾ, ਉਹ 70 ਜਿੰਨਾ ਹੀ ਵਾ ਉਹਦੇ ਨਾਲ ਆ।
ਹਾਂ, 50 ਵਾਲੇ ਮੰਨ ਲਾ ਜੀ 67 ਕੀ 70 ਪਾਵਰ ਵਾਲਾ ਟਰੈਕਟਰ ਲਿਆਓ, ਇਹਦੇ ਮੁਕਾਬਲੇ ਦਾ 16 ਟਾਇਰ ਨੇ ਇਹਦੇ, ਕੋਈ ਮੁਕਾਬਲਾ ਨਹੀਂ ਕਿਸੇ ਟਰੈਕਟਰ ਦਾ ਇਹਦੇ ਨਾਲ।
ਓਕੇ।
ਹਾਂਜੀ ਹਾਂ,
ਤੇ ਹੋਰ ਆਪਣੇ ਜਿਹੜੇ ਦੂਜੇ ਆ ਗਏ ਬੇਲਰ ਵਗੈਰਾ ਆ ਗਏ ਆਪਣੇ, ਆਹ ਆਪਣੇ ਆ ਗਏ।
ਆ ਜਾਓ, ਇਹ ਗਰਵਾਜ ਆ ਸਾਡੇ ਕੋਲ ਸੁਪਰ ਸੀਡਰ ਆ ਸਾਡਾ ਗਰਵਾਜ ਦਾ, ਬਹੁਤ ਹੀ ਪਿਆਰਾ। ਇਹ ਨਿਰਮਾਤਾ ਨੇ ਗਰਵਾਜ ਦੇ, ਗਰਵਾਜ ਹੋਣੀ ਜਿਹੜੇ ਮਾਲਕ ਨੇ ਸਰਦਾਰ ਗਰਵਾਜ ਸਿੰਘ, ਉਹ ਆਪ ਨਿਰਮਾਤਾ ਨੇ ਇਹਦੇ, ਜਿਨ੍ਹਾਂ ਨੇ ਸੁਪਰ ਸੀਡਰ ਆਪ ਬਣਾਇਆ।
ਓਕੇ ਓਕੇ ਓਕੇ। ਗੁਰਬਾਜ ਸਿੰਘ ਜੀ, ਗੁਰਬਾਜ ਸਿੰਘ ਜੀ। ਓਕੇ
ਹਾਂ, ਇਹਨਾਂ ਨੇ ਆਪ ਬਣਾਇਆ, ਫਿਰ ਮਤਲਬ ਹੋਰ ਲੋਕਾਂ ਨੇ ਬਾਅਦ ਚ ਲਾਂਚ ਕੀਤਾ।
ਓਕੇ ਓਕੇ ਓਕੇ
ਇੱਦਾਂ ਦੀ ਨਾਲੇ ਸੁਪਰ ਸੀਡਰ ਦਾ ਅਸੀਂ ਬਹੁਤ ਵੱਡੇ ਲੈਵਲ ਤੇ ਵੇਚਦੇ ਹਾਂ।
ਓਕੇ. ਇਹ ਜਾਣੀ ਕਿ 7 8 9 ਚ ਜਿਹੜੇ ਚ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਕੈਟੇਗਰੀ ਚ, ਜਾਣੀ ਕਿ ਆਪਾਂ ਲੈ ਲਈਏ, ਆਪਾਂ ਹਾਂ ਲੈ ਜਿਹੜੀ ਮਰਜ਼ੀ ਕੈਟੇਗਰੀ ਚ ਲਈਏ।
ਇਹ 8 ਫੁੱਟ ਹੈ ਜੀ। ਹਾਂ, 10 ਫੁੱਟ ਤੱਕ ਵੀ ਆਪਣੇ ਵੇਚੇ, ਆਪਾਂ ਨੇ 10 ਫੁੱਟ ਵੀ ਵੇਚੇ ਨੇ। ਪਿਛਲੀ ਵਾਰੀ ਆਪਣਾ ਮੇਲਾ ਲੱਗਿਆ ਸੀ ਖੰਨੇ, ਉੱਥੇ ਗ੍ਰੀਨਲੈਂਡ ਹੋਟਲ 'ਚ, ਉੱਥੇ ਅਸੀਂ ਦਿੱਤੇ ਨੇ ਇਹ ਮੰਨ ਲਓ ਵੀ ਕਰੀਬ 50 ਇੰਪਲੀਮੈਂਟ ਇਕੱਠੇ।
ਓਕੇ ਓਕੇ ਓਕੇ।
ਹਾਂ, ਜਿਹਦੇ 'ਚ 21 ਬੇਲਰ ਸੀਗੇ, ਬੇਲਰ ਰੇਕ ਸੈੱਟ ਪੂਰਾ ਔਰ ਰੈਕ, ਆਹ ਬਾਕੀ ਹੋਰ ਇੰਪਲੀਮੈਂਟ ਸੀਗੇ।
ਔਰ ਰੈਕ ਸਾਰਾ ਹੀ ਓਕੇ।
ਹਾਂ, ਇਹਦਾ ਇਹ ਰੇਕ ਹੈ ਜੀ, ਇਹਦਾ ਜਿਹੜਾ ਰੇਕ ਹੈ ਇਹ ਇਟਾਲੀਅਨ ਗੇਅਰ ਲੱਗਿਆ ਵੀਰੇ ਇਹਦੇ
ਔਰ ਰੈਕ ਆ ਗਿਆ ਇਹ। ਓਕੇ ਜੀ।
CMR ਦਾ। ਇਹ ਸਾਰਾ ਇੰਪੋਰਟਡ ਗੇਅਰ ਹੈ, ਜਿਹੜਾ ਵੱਡੀਆਂ ਕੰਪਨੀਆਂ 'ਚ ਆਉਂਦਾ ਉਹੀ ਗੇਅਰ ਲੱਗਿਆ ਇਹਦੇ।
ਓਕੇ ਜੀ। ਓਕੇ ਓਕੇ, ਠੀਕ ਹੈ ਜੀ।
ਹਾਂ, ਇਹ ਗਰਵਾਜ ਦਾ ਯਾਨੀ ਕਿ ਜਿਹੜਾ ਇਹਦਾ ਬੇਲਰ ਵੀ ਉਹ ਜਾਪਾਨੀ ਬੇਲਰ ਆ ਵੀ ਤੁਹਾਨੂੰ ਦਿਖਾਉਂਦੇ ਆ।
ਓਕੇ, ਉਹ ਬੇਲਾ ਗਰਬੈਲਾ।
ਇਹ ਪਲਾਓ ਪਏ ਨੇ ਇਹਦੇ, ਪਲਾਓ ਵੀ ਬਹੁਤ ਹੈਵੀ ਨੇ।
ਬਾਕੀ ਇਹ ਪਲਾਓ ਹੈਗੇ ਇਹਦੇ।
ਮੰਨ ਲਓ ਵੀ ਜੇ ਮੰਨ ਲਓ ਅਸੀਂ ਇਹ 2 ਲੱਖ ਦੇ ਦੇ ਦੇਣੇ, ਜ਼ਿਮੀਂਦਾਰ ਦਾ ਬਹੁਤ ਫਾਇਦਾ ਕਰਦੇ ਆ ਇਹ ਗੱਲ 'ਚ।
ਇਹ ਤਿੰਨਾਂ ਵਾਲਾ, ਇਹ ਤਿੰਨ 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 2 ਲੱਖ ਰੁਪਏ ਦੇ ਵਿੱਚ।
ਫਰੀ ਵਾਲਾ ਤਿੰਨ ਵਾਲਾ 2 ਲੱਖ ਰੁਪਏ 'ਚ ਦੇ ਦਾਂਗੇ ਜੀ, 2 ਲੱਖ ਰੁਪਏ 'ਚ। ਬਾਕੀ ਕੰਪਨੀ ਸਾਢੇ ਤਿੰਨ ਤਿੰਨ ਲੱਖ ਦੀਆਂ ਵੇਚਦੀਆਂ ਨੇ, ਅਸੀਂ ਇਹੋ ਜਿਹਾ ਕੁਝ ਨਹੀਂ ਰੱਖਿਆ ਹੈਗਾ।
ਓਕੇ ਓਕੇ, ਠੀਕ ਹੈ।
ਔਰ ਕੁਆਲਿਟੀ ਵਾਈਜ਼ ਮੰਨ ਲਓ ਲਾਈਫ ਟਾਈਮ ਗਾਰੰਟੀ ਵਾਲੀ ਗੱਲ ਹੈ ਇਹਦੀ।
ਓਕੇ
ਹਾਂ, ਇਹਨੂੰ ਕੁਝ ਵੀ ਹੋ ਜਾਵੇ, ਟਾਇਰ ਲੱਗਿਆ ਨਾਲ ਇਹਦੇ, ਟਾਇਰ ਲਾ ਕੇ ਦੇਵਾਂਗੇ, ਬਿਲਕੁਲ ਲਾ ਕੇ ਦੇਵਾਂਗੇ।
ਓਕੇ, ਉਹ ਟਾਇਰ ਚਲੋ ਲਾ ਕੇ ਰੱਖਿਓ ਤਾਂ ਬਾਅਦ ਹੀ ਚਲੋ ਤਿਆਰੀ ਕਰਕੇ ਦੇਣੀ ਆ ਪੂਰੀ।
ਇਹ ਸਾਡਾ ਬੱਟਾਂ ਪਾਉਣ ਵਾਲੀ ਮਸ਼ੀਨ ਹੈ ਸਾਡੀ, ਮੱਡ ਫਾਰਮਰ ਜਿਹਨੂੰ ਕਹਿੰਦੇ ਆ ਉਹ ਹੈ।
ਤੇ ਬੱਟਾਂ ਵਾਲੀ ਮਸ਼ੀਨ ਆ ਗਈ ਆਪਣੇ।
ਤੇ ਇਹ ਵੀ ਜਾਣੀ ਸਾਰਾ ਇਟਾਲੀਅਨ ਗੇਅਰ ਹੈ, ਇੰਪੋਰਟਡ ਹੈ ਸਾਰੀ ਵੀਰੇ।
ਓਕੇ, ਠੀਕ ਹੈ।
ਵੇਚ ਗਰਵਾਜ ਰਹੇ ਆਪਾਂ, ਵੇਚ ਰਹੇ ਹਾਂ ਤਿਆਰ ਕਰਕੇ, ਲੇਕਿਨ ਗੇਅਰ ਗੂਰ ਹੋਰ ਸਾਰਾ ਇਟਾਲੀਅਨ ਲੱਗਿਆ ਤੇ ਇੰਪੋਰਟਡ ਹੈ ਸਾਰਾ।
ਓਕੇ, ਚਲੋ ਉਹਦਾ ਗੇਰਾ ਗੁਰਾ ਚਲੋ ਇਹ ਆ ਵੀ ਚਲੋ ਬੰਦਾ ਟਾਈ ਅਪ ਕਰ ਲੈਂਦਾ ਕੰਪਨੀ ਨਾਲ ਹੀ, ਹਨਾ।
ਹਾਂ, ਟਾਈ ਅਪ ਕੱਲ। ਹਾਂਜੀ, ਸਾਰਾ ਪਰ ਇਹਦੇ ਜੋ ਲੱਗਿਆ ਕੁਆਲਿਟੀ ਵਾਲੀ ਚੀਜ਼ ਲੱਗੀ ਆ।
ਮੈਨੂਫੈਕਚਰਿੰਗ ਆਪਣੇ ਉਰੇ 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 ਹੋਈ ਜਾਂਦੀ ਆ।
ਆਹ ਬੇਲਰ ਹੈ ਸਾਡਾ
ਇਹਦੀ ਕੀ ਕੀਮਤ ਆ ਸਰ ਵੈਸੇ ਉੱਦਾਂ?
270 ਜੀ।
2,70,000 ਰੁਪਈਆ ਹੁਣ ਦੀ ਜਿਹੜੀ ਇਸ ਟਾਈਮ ਦੀ ਕੀਮਤ ਆ।
ਹਾਂ ਹਾਂ ਹਾਂ, ਅੱਜ ਦੀ ਹੈ ਜੀ, ਬਾਕੀ ਤਾਂ ਚਲੋ ਵੇਚਦੇ ਆ ਜਿਵੇਂ ਇੱਥੇ ਡਿਸਕਾਊਂਟ ਲਾ ਕੇ ਦਿੱਤਾ ਹੋਇਆ ਸੀ।
ਹਾਂ, ਚਲੋ ਕਦੇ 5 4 10 ਹਜ਼ਾਰ ਇੱਧਰ ਉੱਧਰ, ਕਦੇ ਵੱਧ ਗਿਆ, ਕਦੇ ਘੱਟ ਗਿਆ, ਕਦੇ ਕੁਛ ਵੀ ਹੋ ਗਿਆ।
ਹਾਂ ਹਾਂ, ਚੱਲਦਾ ਰਹਿੰਦਾ ਜੀ ਬਿਲਕੁਲ।
ਹਾਂਜੀ।
ਇਹ ਸਾਡਾ ਬੇਲਰ ਹੈ ਜੀ। ਤੇ ਹਾਂ, ਇਹ ਮਲਚਰ ਹੈ ਸਾਡਾ, ਮਲਚਰ ਹੈ।
ਓਕੇ ਜੀ।
ਯਾਨੀ ਜਦੋਂ ਜਿਹੜੇ ਬੰਦਿਆਂ ਨੇ ਆਲੂ ਦੀ ਖੇਤੀ ਕਰਦੇ ਨੇ, ਪਹਿਲਾਂ ਮਲਚ ਕਰਦੇ ਨੇ, ਫਿਰ ਪਲਾਓ ਕਰਦੇ ਨੇ, ਫਿਰ ਆਲੂ ਬੀਜਦੇ ਨੇ, ਉਹਦੇ ਲਈ ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂ, ਮਤਲਬ ਐਨਵਾਇਰਮੈਂਟ ਦੀ ਸੇਵਾ ਕਰਨ ਵਾਲੀ ਚੀਜ਼ਾਂ ਸਾਡੇ ਕੋਲ ਜ਼ਿਆਦਾਤਰ।
ਇਹ ਹੈਗਾ ਵਾ ਮੈਂ ਨਾ 8 ਫੁੱਟ ਆ, ਹਨਾ।
ਜਿਵੇਂ ਮਲਚਰ ਜੀ 8 ਫੁੱਟਾ, 8 ਫੁੱਟਾ ਦੇਖਣ ਨੂੰ ਇਹ 9 ਲੱਗੂਗਾ, 9 ਲੱਗੂਗਾ।
ਦੇਖਣ ਨੂੰ 9 9.5 ਫੁੱਟ, ਮੈਂ ਅੱਗੇ ਚੱਕ ਰਿਹਾ, ਮੈਂ ਕਿਹਾ 9 9.5 ਫੁੱਟ ਨਾਲ ਹਾਂ ਲੱਗਦਾ।
ਹਾਂਜੀ ਹਾਂ, ਅੰਦਰੋਂ 8 ਤਿਆਰ ਹੈ ਵੀਰੇ। ਅਸੀਂ ਬਾਕੀ ਕੰਪਨੀਆਂ ਵਾਂਗੂ ਨਹੀਂ ਵੀ ਇਹ ਬਾਹਰੋਂ 9 ਦਿਖਦਾ 9 ਕਵਾਂਗੇ ਜਾਂ ਕਹਿ ਕੇ ਵੇਚ ਦਾਂਗੇ।
ਹਾਂਜੀ,
ਸਾਡਾ ਜਿਹੜਾ ਤਿਆਰ ਹੈ ਅਸੀਂ ਉਹ ਦੱਸਣਾ ਤੁਹਾਨੂੰ।
ਉਹ ਤਾਂ ਮੈਂ ਦੇਖੀ ਜਾਂਦਾ ਵੀ ਬੰਦਾ ਵੀ 9.5 ਫੁੱਟ ਤੱਕ ਤਾਂ 9 9.5 ਪਲੱਸ ਫੁੱਟ ਲੱਗੀ ਜਾਂਦਾ।
ਹਾਂ, ਦੇਖਣ ਨੂੰ ਤਾਂ 9 ਫੁੱਟ ਲੱਗਦਾ ਜੀ। ਹਾਂਜੀ ਬਿਲਕੁਲ।
ਇਹਦੀ ਕੀਮਤ ਆ ਵੀਰੇ ਕਿੱਦਾਂ ਹੈਗੀ ਆ?
ਇਹ 2 ਲੱਖ ਰੁਪਏ ਦਾ ਜੀ।
2 ਲੱਖ ਰੁਪਏ ਦਾ ਇਸ ਟਾਈਮ।
ਹਾਂ, ਦੇ ਦਾਂਗੇ ਇਸ ਟਾਈਮ।
ਓਕੇ
ਇਹ ਸਾਡਾ ਬੇਲਰ ਹੈ। ਇਹ ਹੈਗਾ ਸਵਿਫਟ 1900। ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ, ਅੱਗੇ ਤੋਂ ਦਿਖਾਉਣਾ ਤੁਹਾਨੂੰ।
ਓਕੇ, ਸਵਿਫਟ 1900।
ਆਹ ਲਿਖਿਆ ਸਵਿਫਟ 1900, ਸਵਿਫਟ 1900 ਗੁਰਬਾਜ ਬੇਲਰ, ਗੁਰਬਾਜ ਕੰਪਨੀ ਵੇਚ ਰਹੀ ਹੈ। ਤੇ ਇਹ ਸਾਡਾ ਜੀ ਸਵਿਫਟ 1900 ਇਸ ਕਰਕੇ ਆ ਵੀ ਜਿਹੜੀ ਸਾਡੀ ਰੀਲ ਹੈ, ਮੰਨ ਲਓ ਪਿਕਅਪ ਹੈ, ਇਹਦੀ ਮੰਨ ਲਓ ਚੌੜਾਈ ਆ 1900 CM ਹੈ ਜੀ।
ਹਾਂਜੀ। ਅੱਛਾ, 1900 ਦੀ ਇਹਦੀ ਸਾਰੀ ਰੀਲ ਦੀ ਆ ਜੀ।
ਹਾਂਜੀ ਹਾਂ, ਇਹ ਤੁਸੀਂ ਦੇਖਿਆ ਹੋ, ਇੱਕੋ ਇੱਕ ਕੰਪਨੀ ਆ ਜਿਹੜੇ ਮੰਨ ਲਓ ਵੀ ਦੇਖੋ ਲਿੰਕਾਂ 'ਚ ਪਾਲਣਾ ਨਹੀਂ, ਬਾਕੀ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਉਹਦੇ ਹੁੱਕ ਬਣਾਉਣੀ ਪਊਗੀ, ਤੁਹਾਨੂੰ ਪੈਸੇ ਖਰਚਣੇ ਪੈਣਗੇ, ਕੁਛ ਨਹੀਂ, ਜਾਣ ਸਾਰ ਤੁਸੀਂ ਆਪਣਾ ਬੇਲਰ ਚਲਾ ਸਕਦੇ ਹੋ ਪਾ ਕੇ। ਉਹ ਤੋਂ ਬਾਅਦ ਅਸੀਂ ਕੋਈ ਮਿੱਟੀ ਨਾ ਅੰਦਰ ਜਾਵੇ, ਤੁਹਾਡਾ ਪਰਾਲੀ ਵੀ ਕੰਪਨੀਆਂ ਲਈ ਵੀ ਵਧੀਆ ਹੋਵੇ, ਫਿਊਲ ਵਧੀਆ ਬਣੇ ਤੇ ਮਟੀਰੀਅਲ ਵਧੀਆ ਬਣੇ, ਉਹਦੇ ਲਈ ਉੱਥੇ ਜਾਲੀ ਲਗਵਾਈ ਹੈ ਸਪੈਸ਼ਲ ਮੋਡੀਫਾਈ ਕਰਾ ਕੇ।
ਉਹ ਨੀਚੇ ਲੱਗੀ ਹੋਈ ਆ ਨਾ, ਉਹ ਲਾਈ ਲਾਈ ਹੋਈ।
ਹਾਂਜੀ ਹਾਂ, ਮੋਡੀਫਾਈ ਕਰਾਇਆ ਜੀ।
ਓਕੇ, ਤੇ ਓਕੇ, ਕਲੱਚ ਆ ਗਿਆ।
ਇੱਧਰ ਕਲੱਚ ਲੱਗਿਆ, ਵਧੀਆ ਹੈਵੀ, ਜੇ ਕੋਈ ਹੋਊਗਾ ਕੋਈ ਪ੍ਰੋਬਲਮ ਆਊ। ਹਾਂਜੀ, ਜਿਹੜੀ ਇਹ 'ਚ ਮੇਨ ਚੀਜ਼ ਤੁਹਾਨੂੰ ਦਿਖਾਉਣ ਵਾਲੀ ਹੈ, ਜਿਹੜੀ ਆ ਸਾਡੀ ਨਾ ਚੇਨ ਲੱਗੀ ਹੈ, ਇਹ ਹੋਰ ਕਿਸੇ ਇਨਲਾਈਨ ਬੇਲਰ 'ਚ ਨਹੀਂ ਲੱਗੀ ਇੰਨੀ ਹੈਵੀ। ਇਹ ਚੇਨ ਸਾਡੀ ਰਾਉਂਡ ਬੇਲਰ ਦੀ ਲੱਗੀ ਹੈ ਤੇ ਇਹਨੂੰ ਅਸੀਂ ਆਟੋ ਗਰੀਸਿੰਗ ਕਰਵਾਈ ਆ।
ਓਕੇ ਓਕੇ
ਦੇਖੋ, ਇਹ ਆਟੋ ਸੈਂਸਰ ਲੱਗਿਆ ਜੀ, ਆਹ ਨਾਲ ਬਰੱਸ਼ ਲੱਗਿਆ ਇਹਨੂੰ ਸਾਫ਼ ਕਰਨ ਲਈ ਵੀ ਤਾਂ ਕਿ ਇਹ ਡਰਾਈ ਹੋ ਕੇ ਟੁੱਟੇ ਨਾ, ਗਰਮ ਹੋ ਕੇ ਨਾਲ ਦੀ ਨਾਲ ਚੱਲੀ ਜਾਊਗਾ।
ਓਕੇ ਓਕੇ, ਇਹ ਨਾਲ ਨਾਲ ਚੱਲੀ ਜਾਊਗਾ ਹੁਣ, ਚੱਲੀ
ਨਾਲ ਦੀ ਨਾਲ ਜਦੋਂ ਇਹ ਗਰਮ ਹੋਏਗੀ, ਆਪਣੇ ਆਪ ਇਹਨੂੰ ਗਰੀਸਿੰਗ ਕਰ ਦੂਗਾ, ਆਟੋਮੈਟਿਕ ਗਰੀਸਿੰਗ ਹੈ।
ਉਹ ਆਟੋਮੈਟਿਕ ਜਦ ਆਪ ਕਰੂਗੀ।
ਆ ਆਇਲਿੰਗ ਕਰ ਦੇਣੀ ਹੈ ਇਹਨੂੰ।
ਇਹ ਪੈਂਦਾ ਕਿੱਥੇ ਗੇਅਰ? ਉੱਪਰ ਉੱਪਰ ਤੇ ਪੈਂਦਾ ਉਹ ਗਲੀਸ ਜਿਹੜਾ ਤੁਸੀਂ ਕਹਿੰਦੇ
ਕੀ ਜੀ? ਉਹ ਅੰਦਰ ਅਸੀਂ ਪਿੱਛੇ ਤੋਂ ਦਿਖਾਉਂਦੇ ਆ ਉਹ ਵੀ ਤੁਹਾਨੂੰ।
ਓਕੇ,
ਹਾਂਜੀ, ਆਹ ਜਿਵੇਂ ਮੰਨ ਲਓ ਆਮ ਡਰਾਈਵਰਾਂ ਦੀ ਪ੍ਰੋਬਲਮ ਹੁੰਦੀ ਹੈ ਵੀ ਸਵੇਰੇ ਗੋਲੇ ਘੱਟ ਨੇ ਵੱਧ ਨੇ, ਰੌਲਾ ਪਾਈ ਜਾਂਦੇ ਨੇ। ਪਹਿਲਾਂ ਹੀ 10 ਗੋਲਿਆਂ ਦਾ ਸਾਡੇ ਕੋਲ ਇੰਤਜ਼ਾਮ ਕੀਤਾ ਹੋਇਆ 12 ਦਾ, ਪੂਰੇ ਦਿਹਾੜੀ ਦਾ ਕੰਮ ਸਾਰ ਦੇਣਾ ਉਹਨੇ ਇੱਕ ਵਾਰ 'ਚ।
ਪਹਿਲਾਂ ਹੀ ਵਿੱਚ ਰੱਖ ਲਓ ਬਸ। ਠੀਕ ਹੈ।
ਹਾਂਜੀ, ਤੇ ਆਹ ਜਿਹੜੇ ਆਹ ਨਟ ਟੁੱਟਦੇ ਸੀ ਬਾਕੀ ਬੇਲਰਾਂ ਦੇ ਲਾਈਨ ਦੇ, ਇਹ ਅਸੀਂ ਇਹ ਬਹੁਤ ਪ੍ਰੋਬਲਮ ਸੀ, ਸਾਰੀ ਬਾਹਰ ਆ ਜਾਂਦੀ ਸੀਗੀ।
ਆਹ ਵਾਹ ਪੁਲੀ ਪੁਲੀ ਬਾਹਰ ਨੂੰ ਆ ਜਾਂਦੀ ਸੀ,
ਇਹ ਅਸੀਂ ਸਾਰੇ ਮੋਡੀਫਾਈ ਕਰਾ ਕੇ ਵੱਡੇ ਨਟ ਪਵਾਏ ਨੇ, ਮੋਟੇ ਨਟ ਪਵਾਤੇ ਪਹਿਲਾਂ।
ਉਹ ਜਿਹੜਾ ਸਾਰਾ ਹਾਊਸ ਸੀ ਬਾਹਰ ਨੂੰ ਆ ਜਾਂਦਾ, ਬਾਹਰ ਆ ਜਾਂਦਾ ਸੀ ਅੱਗੇ ਇਹ।
ਹਾਂਜੀ, ਸਾਰਾ ਬਾਹਰ ਆ ਜਾਂਦਾ ਸੀਗਾ। ਆਹ ਗਰਾਰੀਆਂ ਵੀ ਅਸੀਂ ਚੇਂਜ ਕਰਵਾਈਆਂ ਨੇ, ਸਪੈਸ਼ਲ ਹੈ। ਤੇ ਉਹ ਤੋਂ ਬਾਅਦ ਜਿਹੜਾ ਇਹਦੇ ਵਿੱਚ ਇੱਕ ਚੇਨ ਲੱਗੀ ਹੋਈ ਸੀ, ਜਿਹਨੂੰ ਆਪਾਂ ਕਹਿੰਦੇ ਤੇ ਵੀ ਔਗਰ ਦੀ, ਉਹ ਚੇਨ ਟੁੱਟ ਜਾਂਦੀ ਸੀ, ਪੂਰੀ ਦਿਹਾੜੀ ਖਰਾਬ ਹੋ ਜਾਣੀ ਸੀਗੀ ਬੰਦੇ ਦੀ।
ਹਾਂ ਹਾਂ ਹਾਂ,
ਅਸੀਂ ਇਹਦੇ ਵਿੱਚ ਨਾ ਡਬਲ ਬੈਲਟ ਕਰਾਤੀ, ਬੈਲਟਾਂ ਕਰਵਾਤੀਆਂ, ਜੇ ਜ਼ਿਆਦਾ ਮਾਲ ਹੋਵੇ ਸਲਿੱਪ ਕਰ ਜੂਗਾ।
ਓਕੇ। ਜਿਵੇਂ ਆਪਣਾ ਰੋਟਾਵੇਟਰ ਦਾ ਜਿਵੇਂ ਬਾਹਰਲਾ ਗੇਅਰ ਜਿਵੇਂ ਖਰਾਬ ਹੋ ਜਾਂਦਾ ਸੀ ਜਾਂ ਹਾਂ ਖਰਾਬ ਹੋ ਜਾਂਦੀ ਸੀ, ਉਵੇਂ ਉਹ ਚੀਜ਼ ਮੈਨੂੰ ਪਤਾ ਹੁੰਦਾ।
ਹਾਂ, ਖਰਾਬ ਹੁੰਦਾ ਫਿਰ ਦਿਹਾੜੀ ਖਰਾਬ ਹੋ ਜਾਂਦੀ ਸੀਗੀ। ਇਹਦੇ ਜੇ ਬੈਲਟਾਂ ਪਾਉਣ ਕਰਕੇ ਉਹ ਬੈਲਟਾਂ ਸਾਰਾ ਸੀਜ਼ਨ ਟੁੱਟਦੀਆਂ। ਇਹ ਚੇਨ ਵੀ ਬਹੁਤ ਟੁੱਟਦੀ ਹੈ ਦੂਜੀ ਬਾਕੀ ਦੇ ਬੇਲਰਾਂ ਦੀ, ਇਹਦੀ ਚੇਨ ਸਾਰਾ ਸੀਜ਼ਨ ਨਹੀਂ ਟੁੱਟੂਗੀ, ਅਸੀਂ ਗਰੰਟੀ ਦੇਵਾਂਗੇ ਇਸ ਗੱਲ ਦੀ, ਗਰੰਟੀ ਦੇਵਾਂਗੇ ਬਿਲਕੁਲ।
ਹਾਂਜੀ, ਓਕੇ। ਤੇ ਸਰ ਇਹਦੀ ਕੀਮਤ ਵਗੈਰਾ ਤੇ ਉੱਦਾਂ ਹੈਗਾ ਕਿ ਸਾਰਾ ਰੈਕ ਪੈਦਲ ਸਾਡੇ ਆਰ ਇਸ ਟਾਈਮ ਚਲੋ ਉਹ ਹਨਾ।
ਬੇਲਰ ਰੇਕ 18.5 ਲੱਖ ਰੁਪਈਆ ਜੀ। ਬਾਕੀ ਮੌਕੇ ਤੇ ਕਰ ਦਾਂਗੇ, ਆ ਜਾਵੇ, ਲਿਆਓ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆ ਜਾਵੇ, ਜੋ ਡਿਸਕਾਊਂਟ ਲੈਣਾ ਉਹ ਤੋਂ ਲੈ ਲਵੇ ਜੀ।
ਠੀਕ ਹੈ।
ਅੱਜ ਇੱਧਰੋਂ ਦੀ ਆ ਜਾਓ ਤੁਸੀਂ, ਮੈਂ ਸਮਝਾਉਂਦੇ।
ਤੇ ਇੱਕ ਸਰ ਇਹਦੀ ਨਾ ਵਿੱਚ ਹੋਰ ਗੱਲ ਆ ਵੀ ਧਾਗੇ ਦੀ ਪ੍ਰੋਬਲਮ ਆਉਂਦੀ ਆ ਇੱਕ, ਜਿਵੇਂ ਧਾਗਾ ਟੁੱਟਣ ਦੀ ਪ੍ਰੋਬਲਮ ਜਿਹਨੂੰ ਕਹਿ ਦਈਏ।
ਹਾਂਜੀ, ਇਹਦੇ ਵੀਰ ਜੀ ਗਰੰਟੀ ਦੇਵਾਂਗੇ, ਸਾਰਾ ਸੀਜ਼ਨ ਗੱਠ ਖੋਲ ਜਾਵੇ, ਕੋਈ ਧਾਗੇ ਦਾ ਨੁਕਸਾਨ ਕਰੇ ਤੇ ਧਾਗਾ ਬਾਕੀ ਕੰਪਨੀਆਂ ਨਾਲੋਂ ਘੱਟ ਲੱਗੂਗਾ ਇਹ ਬੇਲਰ 'ਚ।
ਅੱਛਾ,
ਆਟੋ ਗਰੀਸਿੰਗ ਹੈ ਇਹਦੀ, ਮੇਨ ਕੰਮ ਹੈ ਬੇਲਰ ਦੇ ਵਿੱਚ ਐਕੂਰੇਸੀ ਦਾ। ਐਕੂਰੇਸੀ ਹੋਣ ਕਰਕੇ ਐਕੂਰੇਸੀ ਇਹਦੀ ਉਦੋਂ ਵਧੀਆ ਰਹਿਣੀ ਹੈ ਜਦੋਂ ਇਹਨੂੰ ਗਰੀਸਿੰਗ ਸਹੀ ਹੋਣੀ ਹੈ ਔਰ ਇਹ ਸਹੀ ਚੱਲਦੇ ਹੋਣ।
ਓਕੇ
ਜਦੋਂ ਇਹਨੂੰ ਗਰੀਸਿੰਗ ਸਹੀ ਨਹੀਂ ਹੁੰਦੀ ਤਾਂ ਇਹ ਨਹੀਂ ਹੋਊਗੀ ਐਕੂਰੇਸੀ। ਸਾਡੇ ਅਸੀਂ ਸਿਸਟਮ ਬਣਾਤਾ, ਇਹਨੂੰ ਆਟੋਮੈਟਿਕ ਗਰੀਸਿੰਗ ਕਰਤੀ। ਉਹ ਪਰਲੇ ਪਾਸੇ ਇਹਦਾ ਮੋਟਰ ਲੱਗੀ ਹੈ, ਇਹਦਾ ਸਾਰਾ ਸਿਸਟਮ ਲੱਗਿਆ, ਇਹਦਾ ਬਾਕਸ ਲੱਗਿਆ, ਜਿਹੜਾ ਗੇਅਰ ਲੱਗਿਆ ਉਹਦੇ ਨਾਲ ਇਹ ਸਾਰਾ ਆਟੋ ਗਰੀਸਿੰਗ ਹੋਣੀ ਹੈ।
ਓਕੇ।
ਆਹ ਸਾਰੀ ਆਟੋ ਗਰੀਸਿੰਗ ਲੱਗੀ, ਸੈਂਸਰ ਲੱਗੇ ਨੇ ਵਿੱਚ ਇਹਦੇ, ਜਦੋਂ ਇਹਨੇ ਗਰਮ ਹੋਣਾ ਆਟੋਮੈਟਿਕ ਹੋ ਜਾਣਾ ਗਰੀਸਿੰਗ।
ਆਡੇ ਬਾਅਦ ਸਾਰਾ ਕੁਝ ਗਲੇਸਿੰਗ ਹੋਣ ਲੱਗ ਗਈ।
ਹਾਂ, ਤੁਸੀਂ ਟਾਈਮਿੰਗ ਵੀ ਲਾ ਸਕਦੇ ਹੋ, 2 ਘੰਟੇ, 3 ਘੰਟੇ, 4 ਘੰਟੇ, ਤੁਹਾਡੀ ਮਰਜ਼ੀ ਹੈ।
ਓਕੇ। ਅੱਛਾ, ਉਹ ਫੋਨ ਦੇ ਰਾਹੀਂ ਲੱਗ ਜੂ।
ਨਹੀਂ, ਇੱਥੇ ਵਿੱਚ ਲੱਗਿਆ ਜੀ ਇਹਦੇ ਟਾਈਮਰ, ਹਾਂ ਟਾਈਮਰ ਲੱਗਿਆ ਜੀ।
ਅੱਛਾ, ਵਿੱਚ ਹੀ ਉਹ ਟਾਈਮਰ ਲੱਗਿਆ ਹੋਇਆ, ਉਹਦੇ ਵਿੱਚ ਹੀ ਲੱਗਿਆ ਹੋਇਆ।
ਹਾਂ, ਬਾਕੀ ਉਹ ਵੀ ਦਿਖਾਉਂਦੇ ਆਹ ਸਾਡਾ ਹਾਈਡ੍ਰੋਲਿਕ ਸਿਸਟਮ ਹੈ ਇਹਦਾ, ਅਸੀਂ ਇਹ ਡਬਲ ਲਗਵਾਇਆ, ਇਹ ਹਾਈਡ੍ਰੋਲਿਕ ਹੈ ਤੇ ਇਹ ਸਾਡਾ ਮੰਨ ਲਓ ਤੁਸੀਂ ਹੈਂਡ ਨਾਲ ਵੀ ਕਰ ਸਕਦੇ ਹੋ, ਮੈਨੂਅਲ ਵੀ ਕਰ ਸਕਦੇ ਹੋ।
ਓਕੇ,
ਮੰਨ ਲਓ ਇਹ ਖਰਾਬ ਹੋ ਗਿਆ ਤਾਂ ਤੁਸੀਂ ਇਹਨੂੰ ਮੈਨੂਅਲ ਵੀ ਟਾਈਟ ਕਰ ਸਕਦੇ ਹੋ। ਖਰਾਬ ਹੋਣ ਤੋਂ ਬਾਅਦ ਵੀ ਤੁਹਾਡੀ ਮਸ਼ੀਨ ਖੜੂਗੀ ਨਹੀਂ, ਤਾਂ ਇਹ ਚੱਲਦੀ ਰਹੂਗੀ ਜਾਂ ਤੁਸੀਂ ਇਹਨੂੰ ਠੀਕ ਕਰਵਾ ਲਓਗੇ ਜੇ ਕਦੇ ਪ੍ਰੋਬਲਮ ਆਉਂਦੀ ਹੈ ਕੋਈ।
ਆਹ ਚੱਲੀ ਜਾਊਗਾ, ਉਹ ਤੋਂ ਬਾਅਦ ਚਲੋ ਬੰਦਾ। ਓਕੇ।
ਇਹ ਪ੍ਰੋਬਲਮਾਂ ਸੀਗੀਆਂ ਹੋਰ ਮਸ਼ੀਨਾਂ 'ਚ।
ਇੱਕ ਜਿਵੇਂ ਨਾ ਧਾਗੇ ਦੀ ਪ੍ਰੋਬਲਮ ਜ਼ਿਆਦਾਤਰ ਆਪਾਂ ਦੇਖਦੇ ਆ ਪਿੰਡਾਂ, ਸਾਡੇ ਪਿੰਡਾਂ 'ਚ, ਆਪਣੇ ਪਿੰਡਾਂ 'ਚ ਆਪਣੇ ਆਮ ਆਉਂਦੀ ਸੀ, ਉਹੀ ਧਾਗੇ ਦੀ ਪ੍ਰੋਬਲਮ ਹੀ ਬਾਹਲੀ ਆਉਂਦੀ ਸੀ ਆਮ ਜਿਹੜਾ ਵੀ ਹੈਗਾ ਤਾਂ ਆਪਾਂ ਨਾਂ ਨਹੀਂ ਲੈਂਦੇ ਹੈਗੇ।
ਹਾਂਜੀ ਹਾਂਜੀ ਹਾਂਜੀ। ਗੱਠਾਂ ਦੀ ਆਉਂਦੀ ਸੀ ਜੀ, ਮੇਨ ਗੱਠ ਨਹੀਂ ਫੜਦੀ ਸੀਗੀ ਉਹ ਮਸ਼ੀਨਾਂ ਦਾ ਕੰਮ ਇਹ ਸੀਗਾ।
ਹਾਂ, ਗੱਠਾਂ ਹਾਂ ਉਹ ਟਾਈਟ ਨਹੀਂ ਸੀ ਪੂਰਾ ਕਰਦੀ, ਟਾਈਟ ਨਹੀਂ ਸੀ ਕਰਦੀ ਉਹ।
ਮੈਂ ਵੀ ਚਲਾਉਣਾ, ਉਹ ਮਸ਼ੀਨਾਂ ਚਲਾਈਆਂ ਨੇ ਬਹੁਤ ਪੁਰਾਣੇ ਸਮੇਂ 'ਚ, ਮੰਨ ਲਓ ਮੈਂ 10 ਸਾਲ ਤੋਂ ਕੰਮ ਕਰਦਾ, ਸਾਡੇ ਘਰ ਵੀ ਮਸ਼ੀਨਾਂ ਨੇ। ਉਹ ਮਸ਼ੀਨ ਦਾ ਕੰਮ ਇਹ ਸੀ ਵੀ ਜਦੋਂ ਉਹਨੇ ਗੱਠ ਫੜ ਲਈ ਉਹਦਾ ਠੀਕ ਹੈ, ਹੋ ਸਕਦਾ 4 ਕਿੱਲੇ ਗੱਠ ਫੜੇ ਹੀ ਨਾ, ਜਦੋਂ ਫੜ ਲਈ ਉਦੋਂ ਬੰਨਣ ਲੱਗਣਾ ਉਹਨੇ।
ਉਹਦੀ ਫੜ ਲਓ ਨਾ,
ਇਹਦੇ 'ਚ ਇਹ ਪ੍ਰੋਬਲਮ ਅਸੀਂ ਚੁਕਵਾ ਦਈਏ, ਰਸਪੀ ਦੇ ਨੋਟਰ ਲੱਗੇ ਨੇ, ਕੋਈ ਇਦਾਂ ਦੇ ਨਹੀਂ ਹੈਗਾ ਵੀ ਇੱਕ ਵੀ ਗੱਠ ਨਹੀਂ ਖੋਲੂਗਾ ਗਰੰਟੀ ਨਾਲ। ਆਹ ਇਹਦਾ ਟਾਈਮਰ ਲੱਗਿਆ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਆ ਮਾਰਿਓ ਵਿੱਚ ਇਹਦਾ ਟਾਈਮਰ ਲੱਗਿਆ ਜੀ, ਤੁਸੀਂ ਜਦੋਂ ਮਰਜ਼ੀ ਟਾਈਮਰ ਲੱਗਿਆ ਇਹਨੂੰ ਅਪ ਡਾਊਨ ਕਰ ਸਕਦੇ ਹੋ।
ਇਹ ਦਿਖਾ ਦੇ ਉਹਨਾਂ ਤੋਂ, ਉਹਦੇ ਉੱਪਰ ਲੱਗਾ ਹੋਇਆ ਉਹਦੇ। ਹਾਂ
ਆਹ ਮੀਟਰ ਲੱਗਿਆ, ਕਿੰਨਾ ਪ੍ਰੈਸ਼ਰ ਤੇ ਉਹ ਤੁਸੀਂ ਕਰ ਸਕਦੇ ਹੋ ਇਹਨੂੰ।
ਓਕੇ,
ਤੁਸੀਂ ਆਪਣੀ ਟਾਈਮਿੰਗ ਲਗਾ ਸਕਦੇ ਹੋ 2 ਘੰਟੇ 3 ਘੰਟੇ ਦੀ, ਜਿੰਨੀ ਤੁਹਾਨੂੰ ਲੋੜ ਹੈ।
ਜੋ ਵੀ ਆਪਣਾ ਚੱਲਣ ਦੇ ਹਿਸਾਬ ਨਾਲ ਆਪਦੇ ਆਪ ਹੀ ਇਹ ਗਲੀਸ ਵਗੈਰਾ ਆਪਦੇ ਆਪ ਹੀ ਲੱਗ ਜੂ ਕਰਨ
ਹਾਂ, ਲੋੜ ਮੁਤਾਬਕ। ਹਾਂਜੀ ਹਾਂ, ਬਿਲਕੁਲ ਆਪਣੇ ਆਪ ਜੀ। ਇਹਨੂੰ ਇਹ 'ਚ 63 ਨੰਬਰ ਤੇਲ ਪੈਂਦਾ ਤੇ ਪਿਆ ਹੈ ਨਾ, ਤੇਲ ਵਿੱਚ ਤੇਲ ਪਿਆ ਨਾ ਭਰਿਆ ਹੋਇਆ ਵਾ ਸੱਪਾ, ਤੇ ਇਹ ਪੂਰੀ ਟੈਂਕੀ ਭਰੀ ਹੋਈ ਹੈ।
ਵਿੱਚ ਪਿਆ ਹੋਇਆ
1 ਲੀਟਰ ਪੌਣਾ ਲੀਟਰ ਤੇਲ ਇਹ 'ਚ ਪੈ ਜਾਣਾ, ਇੱਕ ਹਫ਼ਤਾ ਮੌਜ ਆ ਤੁਹਾਨੂੰ ਉੱਥੋਂ ਨੂੰ।
ਇਹ ਤੇਲ ਦਾ ਵੀ ਕਿਵੇਂ ਹੁੰਦਾ, ਆਪਾਂ ਨੂੰ ਜਿੱਥੋਂ ਮਰਜ਼ੀ ਲੈ ਲਈਏ ਜਾਂ ਆਪਣੇ ਕੋਲੋਂ ਹੀ ਉੱਥੇ ਜਿੱਥੋਂ ਮਰਜ਼ੀ ਲੈ ਲਈਏ।
ਵੀਰ ਜੀ ਨਹੀਂ ਮਿਲਦਾ ਜੀ, ਜਿੱਥੋਂ ਮਰਜ਼ੀ ਲੈ ਲਓ, ਜਿੱਥੋਂ ਮਰਜ਼ੀ ਲੈ ਲਓ। ਦੂਜੀ ਗੱਲ, ਇਹ ਐਸਾ ਬੇਲਰ ਹੈ, ਇਹ ਪੈਸੇ ਦੀ ਬਚਤ ਵੀ ਕਰੂਗਾ, ਟਾਈਮ ਦੀ ਬਚਤ ਵੀ ਕਰੂਗਾ। ਸਵੇਰੇ ਸਵੇਰੇ 2 ਘੰਟੇ ਗਰੀਸ ਨੂੰ ਲੱਗਦੇ ਨੇ, ਇਹ 5 ਮਿੰਟ 'ਚ ਤੁਹਾਡਾ ਡਰਾਈਵਰ ਤਿਆਰ, ਉਹਨੂੰ ਚਾਹ ਪਿਆਓ, ਸਲਫ ਮਾਰ, ਚਾਲ ਆਪਦਾ ਲੈ ਕੇ ਜਾ, ਕੋਈ ਕੰਮ ਤਾਂ ਕਰਨਾ ਹੀ ਨਹੀਂ ਉਹਨੇ।
ਹੂੰ ਹੂੰ
ਫਿਰ ਕੋਈ ਇਹਨੂੰ ਕੋਈ ਪ੍ਰੋਬਲਮ ਕਿਸੇ ਗੱਲ ਦੀ ਨਹੀਂ ਹੈਗੀ। ਗਰੀਸ ਹੋ ਗਿਆ ਤੁਹਾਡੇ ਚਲੇ ਜਾਣਾ, ਨਹੀਂ 2 ਘੰਟੇ ਵੀਰ ਜੀ ਉੱਥੇ ਅਸੀਂ ਸੂਏ ਮਾਰੀ ਜਾਂਦੇ ਸੀਗੇ, ਨਹੀਂ ਉਹ ਵੀ ਉਹਦੇ ਨਾਲ ਵੀ ਨਹੀਂ, ਨਿੱਪਲਾਂ ਬੰਦ ਹੋ ਜਾਂਦੀਆਂ, ਨਿੱਪਲਾਂ ਨੂੰ ਗਰੀਸ ਹੀ ਨਹੀਂ ਹੁੰਦਾ ਸੀਗਾ।
ਉਹ ਆਓ ਲੈ ਕੇ ਮੈਂ ਕਰੀ ਜਾਂਦਾ, ਉਹ ਨਾ ਕਰੀ ਚਲੋ, ਉਹ ਨਾ ਕਰੀ ਚਲੋ, ਨਿਆਣੇ ਨਾਲ ਲੈ ਕੇ ਚੱਕ ਕੇ ਕਰੀ ਚਲੋ।
ਫਿਰ ਸੂਏ ਮਾਰ ਮਾਰ ਕੇ ਵਿੱਚੋਂ ਕੱਢਣਾ ਗੰਦ ਮੰਦ, ਤਾਂ ਉਹਦਾ ਗਰੀਸ ਪਾਉਣਾ ਵਿੱਚ, ਇਦਾਂ ਦਾ ਜੀ।
ਠੀਕ ਹੈ, ਤੇ ਹੋਰ ਕੁਛ ਰਹਿ ਗਿਆ ਦੱਸਣ ਵਾਲਾ ਜਾਂ ਵੀ ਕਿੱਦਾਂ?
ਹਾਂਜੀ,
ਬਾਕੀ ਤਾਂ ਤਕਰੀਬਨ ਸਾਰਾ ਕੁਝ ਦੇਖ ਲਿਆ।
ਹਾਂ ਦੱਸਤਾ ਜੀ ਬਾਕੀ ਤਾਂ।
ਤੇ ਆਪਣਾ ਬ੍ਰਾਂਚ ਦਾ ਤੇ ਜਿਹੜਾ ਉਹਦਾ ਫੋਨ ਨੰਬਰ ਦੁਬਾਰਾ ਰਿਪੀਟ ਕਰ ਦਿਓ ਇੱਕ ਵਾਰ।
ਹਾਂਜੀ ਹਾਂਜੀ, ਮੈਂ ਬਲਵਿੰਦਰ ਸਿੰਘ, ਮਾਨ ਟਰੈਕਟਰ ਖੰਨਾ, ਇਹ ਮੇਰਾ ਭਤੀਜਾ ਹੈ, ਇਹ ਡੀਲਰ ਹੈ ਮਾਨ ਟਰੈਕਟਰ ਦਾ, ਮਤਲਬ ਮੈਸੀ ਟਰੈਕਟਰ ਵੀ ਨੇ ਸਾਡੇ ਕੋਲ, ਔਰ ਗਰਵਾਜ ਬੇਲਰ ਔਰ ਗਰਵਾਜ ਇੰਪਲੀਮੈਂਟ ਦੀ ਏਜੰਸੀ ਹੈ ਸਾਡੇ ਕੋਲ, ਡੀਲਰਸ਼ਿਪ ਹੈ।
ਓਕੇ okay
Maan tractor Khanna, GT road Bhattian, Ludhiana road Khanna.
okay, thank you, ਸਤਿ ਸ਼੍ਰੀ ਅਕਾਲ, thank you ਜੀ।
ਠੀਕ ਹੈ ਜੀ ਸਰ।
ਤੇ ਮਿਲਾਂਗੇ ਜ਼ਰੂਰ ਕਦੇ, ਗੇੜਾ ਕੱਢਾਂਗੇ ਜ਼ਰੂਰ ਉੱਧਰ।
ਹਾਂਜੀ, ਆ ਜਿਓ।